ਅੱਜ ਤੁਹਾਨੂੰ ਦਿਖਾਉਂਦੇ ਆ ਦੋਸਤੋ ਕਿ ਅਕੈਡਮੀਆਂ ਕਿੰਨੀਆਂ ਕੁ ਔਖੀਆਂ ਤਿਆਰ ਹੁੰਦੀਆਂ ਨੇ, ਖੂਨ ਨਾਲ ਖੂਨ ਬਹਾਉਣਾ ਪੈਂਦਾ ਮਿੱਤਰੋ। ਆਹ ਦੇਖੋ, ਪਹਿਲਾਂ ਅਸੀਂ ਗਰਾਊਂਡ ਦੇ ਵਿੱਚ ਬਾਈ ਮਿੰਟੂ ਦਾ ਲਿਆ ਟਰੈਕਟਰ ਤੇ ਟਰੈਕਟਰ ਦੇ ਬਿਠਾਏ ਸਾਡੇ ਭਲਵਾਨ ਜੀ। ਭਲਵਾਨ ਜੀ ਕਿਉਂ ਬਿਠਾਏ? ਇਹਨਾਂ ਨੂੰ ਸੁਹਾਗਾ ਲਾਉਣ ਦਾ ਤਜਰਬਾ ਵਾਲਾ।
ਜਿਹੜੇ ਨੌਜਵਾਨ ਨੂੰ ਤੁਸੀਂ ਤੱਕ ਰਹੇ ਹੋ, ਇਹਦਾ ਨਾਮ ਹੈ ਗੋਰਾ ਰਬੋ, ਇੰਟਰਨੈਸ਼ਨਲ ਕਮੈਂਟਰੇਟਰ। ਇਸ ਨੌਜਵਾਨ ਨੂੰ ਸਨਮਾਨ ਦੇ ਵਿੱਚ ਗੱਡੀਆਂ ਤੱਕ ਮਿਲੀਆਂ ਹੋਈਆਂ ਨੇ, ਪਰ ਦੇਖ ਰਹੇ ਹੋ ਤੁਸੀਂ ਇਸ ਨੌਜਵਾਨ ਦੀ ਮਿਹਨਤ, ਇੰਨਾ ਗਰਾਊਂਡ ਨਾਲ ਪਿਆਰ ਸੀ ਵੀਰ ਮੇਰਾ, ਧੁੱਪ ਦੇ ਵਿੱਚ ਪਸੀਨੋ ਪਸੀਨੀ ਹੋ ਕੇ ਇਸ ਨੌਜਵਾਨ ਨੇ ਹੱਥੀਂ ਕੰਮ ਕੀਤਾ ਏ।
ਸਾਡੇ ਚੰਨਾ ਬਾਈ ਜੀ ਖੁਦ ਕਬੱਡੀ ਦੇ ਟੌਪ ਦੇ ਆਪਣੇ ਸਮੇਂ ਦੇ ਪਲੇਅਰ ਰਹੇ ਨੇ, ਜਿਨ੍ਹਾਂ ਨੇ ਖੁਦ ਆਪ ਗਰਾਊਂਡ ਦੇ ਵਿੱਚ ਮਾਰਕ ਕੀਤਾ ਤੇ ਪਾਣੀ ਦਾ ਛਿੜਕਾਅ ਕੀਤਾ, ਕਿਉਂਕਿ ਗਰਾਊਂਡ ਨਾਲ ਜੁੜੇ ਹੋਏ ਬੰਦੇ ਨੇ। ਆਹ ਦੇਖੋ, ਉਸ ਤੋਂ ਬਾਅਦ ਫਿਰ ਅਸੀਂ ਸਾਰਾ ਜੋ ਵੀ ਅਕੈਡਮੀ ਦੇ ਵਿੱਚ ਸਮਾਨ ਅਸੀਂ ਆਪ ਲੋਹਾ ਲਿਆ ਕੇ ਖੁਦ ਬਿਲਡਿੰਗ ਕੀਤੀ, ਕਿਉਂਕਿ ਸਾਨੂੰ ਗਰਾਊਂਡ ਨਾਲ ਪਿਆਰ ਆ। ਅਸਲ ਗੱਲ ਮੰਨੋ ਦੋਸਤੋ, ਜਿਹੜਾ ਗਰਾਊਂਡ ਆ ਸਾਡੇ ਲਈ ਉਹ ਗੁਰੂ ਘਰ ਆ। ਗਰਾਊਂਡ ਵਿੱਚੋਂ ਸਾਨੂੰ ਬਹੁਤ ਕੁਝ ਮਿਲਿਆ, ਕਿਉਂਕਿ ਚੰਨੇ ਬਾਈ ਦੀ ਕਲਮ ਵੀ ਬਹੁਤ ਸੋਹਣਾ ਲਿਖਦੀ ਆ ਕਿ ਖਾਣ ਗੋਲੀਆਂ ਘੋਲ ਕੇ ਪੀਣ ਪੋਸਤ, ਛੰਨਾ ਭੁੱਲ ਗਏ ਯਾਰੋ ਖੀਰ ਵਾਲਾ, ਗੁਰਦੁਆਰੇ ਜਾਣੋ ਜਿਹੜੇ ਲੋਕ ਹਟ ਗਏ, ਬੇੜਾ ਪੱਟ ਦੂ ਜੜੋ ਫਕੀਰ ਵਾਲਾ, ਕਿ ਕਬੱਡੀ ਕਦੇ ਨਹੀਂ ਜੱਗ ਤੇ ਮਰਨ ਦੇਣੀ, ਚੰਨਾ ਕਹਿੰਦਾ ਹੈ ਆਲਮਗੀਰ ਵਾਲਾ। ਬਾਕੀ ਖੇਡਾਂ ਨੂੰ ਪਹਿਲ ਦੇ ਦਿਨ ਤੋਂ ਪਿਆਰ ਕਰਨ ਵਾਲੀ ਇਹ ਸ਼ਖਸੀਅਤ ਆ।
ਫਿਰ ਸਾਡੇ ਵਿਚਕਾਰ ਆਏ ਸਾਡੇ ਦੇਸ਼ ਪ੍ਰਦੇਸ਼ ਟਾਈਮਜ਼ ਦੇ ਸੰਪਾਦਕ ਜਗਮੀਤ ਸਿੰਘ ਜੀ ਤੇ ਨਾਲ ਉਹਨਾਂ ਦੇ ਬਹੁਤ ਹੀ ਇੱਕ ਪਿਆਰੀ ਸ਼ਖਸੀਅਤ ਅਮਰਜੀਤ ਬਰਾੜ, ਜਿਨ੍ਹਾਂ ਦੇ ਕਿਹਾ ਬਹੁਤ ਸਾਰੀਆਂ ਕਿਤਾਬਾਂ ਨੇ ਜਿਹੜੀਆਂ ਉਹਨਾਂ ਨੇ ਖੁਦ ਆਪਣੇ ਹੱਥੀਂ ਇਹ ਲਿਖੀਆਂ ਨੇ ਤੇ ਹੁਣ ਜਲਦੀ ਉਹ ਮੇਰੇ ਉੱਤੇ ਵੀ ਉਹ ਕਿਤਾਬ ਲਿਖ ਰਹੇ ਨੇ। ਤੇ ਆਪਣੇ ਸੰਪਾਦਕ ਸਾਹਿਬ ਬਰਾੜ ਸਾਹਿਬ ਨੇ ਮੈਨੂੰ ਬਹੁਤ ਸਾਰੀਆਂ ਕਿਤਾਬਾਂ ਜਿਹੜੀਆਂ ਗਿਫਟ ਕੀਤੀਆਂ। ਬਰਾੜ ਸਾਹਿਬ ਦੇ ਨਾਲ ਮੇਰਾ ਦਿਲੋਂ ਅਟੈਚਮੈਂਟ ਆ, ਕਿਉਂਕਿ ਇਹ ਰੱਬ ਨਾਲ ਇੱਕ ਜੁੜੀ ਹੋਈ ਇੱਕ ਰੂਹ ਹੈ ਜੀ ਇਹ, ਤੇ ਮੈਨੂੰ ਇਹਨਾਂ ਨਾਲ ਟਾਈਮ ਬਿਤਾਉਣਾ ਬਹੁਤ ਵਧੀਆ ਲੱਗਦਾ ਏ।
ਸਾਡੇ ਬਾਈ ਜੀ ਚੰਨਾ ਆਲਮਗੀਰ ਜੀ, ਉਹਨਾਂ ਨੇ ਖੁਦ ਆਪਣੇ ਹੱਥਾਂ ਦੇ ਨਾਲ ਕੀਤਾ ਪੇਂਟ ਪੰਜਾਬ ਪੁਲਿਸ ਦਾ, ਕਿਉਂਕਿ ਜਦੋਂ ਇਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਆ, ਟੌਪ ਤੇ ਕਬੱਡੀ ਖੇਡੇ ਨੇ, ਉਸ ਟਾਈਮ ਇਹਨਾਂ ਨੂੰ ਪੰਜਾਬ ਪੁਲਿਸ ਦੇ ਵਿੱਚ ਭਰਤੀ ਵੀ ਕੀਤਾ ਗਿਆ ਸੀ, ਪਰ ਉਹ ਪੰਜਾਬ ਪੁਲਿਸ ਦੀ ਨੌਕਰੀ ਛੱਡ ਕੇ ਤੇ ਫੇਰ ਚਲੇ ਗਏ ਸੀਗੇ ਅਮਰੀਕਾ ਨੂੰ। ਫੇਰ ਅਸੀਂ ਮਿੱਤਰੋ ਗੱਡਤਾ ਲੌਂਗ ਜੰਪ। ਲੌਂਗ ਜੰਪ ਗੱਡਿਆ ਸਾਡੇ ਮਿਸਤਰੀਆਂ ਨੇ, ਇਹ ਵੀ ਕਹਿੰਦੇ ਬਿਹਾਰ ਦੇ ਝਾਰਖੰਡ ਤੋਂ ਬੁਲਾਏ ਨੇ। ਇਹਨਾਂ ਨੇ ਕੱਢਤਾ। ਫਿਰ ਸਾਡੇ ਪੰਜਾਬ ਪੁਲਿਸ ਦੇ ਜਿਹੜੇ ਬੈਨਰ ਬਣ ਕੇ ਆ ਗਏ ਤੇ ਉਹਨਾਂ ਦੇ ਅਸੀਂ ਬਿਲਡਿੰਗ ਕਰਕੇ ਬੋਰਡ ਕਰਕੇ ਤਿਆਰ ਉਹ ਲਾਤਾ ਕੰਧ ਨਾਲ ਬਣਾ ਕੇ। ਉਸ ਤੋਂ ਬਾਅਦ ਬੋਰਡ ਤਿਆਰ ਕਰਨ ਤੋਂ ਬਾਅਦ ਫਿਰ ਅਸੀਂ ਗਏ ਗਰਾਊਂਡ ਵਿੱਚ, ਰੱਸੇ ਬੰਨੇ ਪੋਲਾਂ ਨੂੰ। ਉਸ ਤੋਂ ਬਾਅਦ ਸਾਡੇ ਬਿਹਾਰੀ ਜੀ, ਉਹਨਾਂ ਨੇ ਰੇਤਾ ਥੱਲੇ ਰੱਸਿਆਂ ਦੇ ਸੱਟਿਆ, ਕਿਉਂਕਿ ਜਦੋਂ ਬੱਚੇ ਰੱਸਾ ਚੜ੍ਹਦੇ ਆ ਕਈ ਵਾਰ ਅਚਾਨਕ ਹੱਥ ਛੁੱਟ ਜਾਂਦੇ ਆ ਵੀ ਕਿਸੇ ਦੇ ਚੋਟ ਨਾ ਲੱਗੇ। ਤੇ ਉੱਦਾਂ ਹੀ ਅਸੀਂ ਸਿਵਲ ਵਰਦੀ ਵਿੱਚ ਅਜੇ ਕੰਮ ਕਰ ਰਹੇ ਸੀ ਮਿੱਤਰੋ, ਸਾਨੂੰ ਦੋ ਐਡਮਿਸ਼ਨਾਂ ਵੀ ਆ ਗਈਆਂ ਤੇ ਫਿਰ ਸਾਡਾ ਦਿਲ ਹੋਰ ਬਾਗੋ ਬਾਗ ਆ ਗਿਆ। ਤੇ ਦੋ ਉਹ ਆਉਂਦੇ ਨੇ ਭਲਵਾਨ ਤੁਰੇ, ਤੇ ਫਿਰ ਤਾਂ ਜਿਵੇਂ ਕਹਿ ਦਈਏ ਮੇਲਾ ਹੀ ਲੱਗ ਗਿਆ, ਰੈਲੀ ਜਨਾ ਇਕੱਠ ਹੀ ਹੋ ਗਿਆ ਵੀਰਿਓ। ਆਹ ਦੇਖੋ, ਫਿਰ ਬਾਬੇ ਨਾਨਕ ਨੂੰ ਧਿਆਇਆ, ਕੀਤੀ ਅਰਦਾਸ, ਵੰਡੇ ਲੱਡੂ ਤੇ ਹੋ ਗਈ, ਜਿਵੇਂ ਕਹਿ ਦਈਏ ਵੀ ਪਰਮਾਤਮਾ ਨੇ ਸਾਡੀ ਕੀਤੀ ਬੇਨਤੀ ਮਨਜ਼ੂਰ। ਉਸ ਤੋਂ ਬਾਅਦ ਕਿ ਤੁੰਗਾਂ ਵਾਲੇ ਧਰਮੀ ਤੋਂ ਗੀਤ ਵੀ ਲਿਖਾਵੇਂ ਤੂੰ, ਕੱਲਾ ਕੱਲਾ ਬੋਲ ਸਾਡਾ ਦਿਲ ਦਾ ਪਗਾਵੇਂ ਤੂੰ, ਸਾਹਾਂ ਤੱਕ ਸੀਸ ਤੇਰੇ ਚਰਨਾਂ 'ਚ ਰੱਖਾਂਗੇ, ਤੇਰੀ ਮਿਹਰਬਾਨੀ ਨਾਲ ਹੋ ਗਿਆ ਅੱਜ ਲੱਖਾਂ ਦੇ। ਜਿਹਦੀ ਬਾਬਾ ਨਾਨਕ ਨੇੜੇ ਹੋ ਕੇ ਬਾਂਹ ਫੜਦਾ ਮਿੱਤਰੋ, ਉਹਨੂੰ ਕੱਖਾਂ ਤੋਂ ਲੱਖਾਂ ਵਾਲੇ ਬਣਾ ਹੀ ਦਿੰਦਾ। ਇਸ ਕਰਕੇ ਪ੍ਰਮਾਤਮਾ ਤੇ ਭਰੋਸਾ ਕਰਨਾ ਚਾਹੀਦਾ, ਬੰਦੇ ਨੂੰ ਮਿਹਨਤ ਕਰਨੀ ਚਾਹੀਦੀ ਹੈ। ਇੱਕ ਨਾ ਇੱਕ ਦਿਨ ਮਿਹਨਤ ਜ਼ਰੂਰ ਰੰਗ ਲੈ ਕੇ ਆਉਂਦੀ ਹੈ। ਜਿਵੇਂ ਸਾਡੇ ਕੋਚ ਸਾਹਿਬ ਪ੍ਰੀਤਮ ਬਾਈ ਨੇ ਮਿਹਨਤ ਕੀਤੀ ਤੇ ਅੱਜ ਮਿਹਨਤ ਨੇ ਜਿਵੇਂ ਕਹਿ ਦਈਏ ਉਸ ਬੂਟੇ ਨੂੰ ਲੱਗਿਆ ਹੋਇਆ ਬੂਰ, ਬੂਟੇ ਨੂੰ ਫਲ ਪਿਆ। ਇਹ ਸਾਰੀ ਕਿਰਪਾ ਉਸ ਮਾਲਕ ਦੀ ਹੈ। ਵਿਸਲ ਵਜਾ ਕੇ ਟ੍ਰੇਨਿੰਗ ਕੀਤੀ ਸ਼ੁਰੂ ਬੱਚਿਆਂ ਨੂੰ। ਪਹਿਲੇ ਦਿਨ ਹਲਕੀ ਫੁਲਕੀ ਅਸੀਂ ਟ੍ਰੇਨਿੰਗ ਕਰਾਈ ਸਾਡੇ ਕੋਚ ਸਾਹਿਬ ਪ੍ਰੀਤਮ ਬਾਈ ਨੇ, ਕਿਉਂਕਿ ਦੂਰੋਂ ਦੂਰੋਂ ਬੱਚੇ ਆਏ ਹੋਏ ਸੀ। ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਸਾਡੇ ਕਲਾਸਰੂਮ ਦੇ ਵਿੱਚ। ਕਲਾਸਰੂਮ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ, ਕਿਉਂਕਿ ਫੁੱਲ ਕੂਲ ਰੂਮ ਹੈ ਤੇ ਬੱਚਿਆਂ ਦਾ ਬਹੁਤ ਵਧੀਆ ਮਨੋਰੰਜਨ। ਤੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚੋਂ ਟੌਪ ਦੇ ਸਿਰ ਕੱਢ ਟੀਚਰ ਜਿਹੜੇ ਬੱਚਿਆਂ ਨੂੰ ਪੇਪਰ ਦੀ ਪੂਰੀ ਵਧੀਆ ਇਮਾਨਦਾਰੀ ਨਾਲ ਤਿਆਰੀ ਕਰਾ ਰਹੇ ਨੇ। ਆਹ ਤੁਸੀਂ ਦੇਖ ਸਕਦੇ ਹੋ ਟੌਪ ਦੀ ਲਾਇਬ੍ਰੇਰੀ ਤੇ ਟੌਪ ਦਾ ਏਸੀ ਹਾਲ, ਫੁੱਲ ਕੂਲਿੰਗ ਮਿੱਤਰੋ, ਕੰਮ ਕੋਕੇ ਜ਼ੜ। ਕੁਝ ਬੱਚੇ ਸਰਦਾਈ ਰਗੜ ਰਿਹਾ ਤੇ ਕੁਝ ਬੱਚੇ ਸਾਡੇ ਕੱਟ ਰਿਹਾ ਫਰੂਟ ਤੇ ਕੁਝ ਬੱਚਿਆਂ ਨੂੰ ਟੇਬਲ ਤੇ ਬਿਠਾ ਕੇ ਪਿਆਰ ਸਤਿਕਾਰ ਦੇ ਨਾਲ ਬਾਈ ਚੰਨਾ ਜੀ ਖਾਣਾ ਖਵਾਉਂਦੇ ਹੋਏ। ਤੇ ਗੱਲ ਜਿਹੜੀ ਇੱਥੇ ਆ ਕੇ ਮਿੱਤਰੋ, ਮੈਂ ਤੁਹਾਨੂੰ ਇੱਕ ਇਹੀ ਬੇਨਤੀ ਕਰਦਾ ਵੀ ਹੁਣ ਸਮਾਂ ਜਿਹੜਾ ਤੁਹਾਨੂੰ ਸੁਨਹਿਰੀ ਮਿਲਿਆ ਹੋਇਆ, ਇਹ ਮੌਕਾ ਨਾ ਗਵਾਓ। ਜਲਦ ਤੋਂ ਜਲਦ ਤੁਸੀਂ ਆਲਮਗੀਰ ਆਓ ਚੰਨਾ ਫਾਰਮ ਹਾਊਸ ਦੇ ਵਿੱਚ।
ਦੋਸਤੋ, ਵੀਡੀਓ ਦੇ ਨੀਚੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਹੈ ਜਿਹੜੀ ਕਿਸ ਤਰ੍ਹਾਂ ਦੀ ਲੱਗੀ। ਤੁਸੀਂ ਦੇਖ ਲਿਆ ਕਿ ਕਿੱਦਾਂ ਜਦੋਂ ਇੱਕ ਇਨਸਾਨ ਸੁਪਨਾ ਦੇਖਦਾ ਹੈ, ਸੁਪਨੇ ਨੂੰ ਪੂਰਾ ਕਰਦਾ ਹੈ, ਤਾਂ ਉਹਦੇ ਲਈ ਕਿੰਨੀ ਮਿਹਨਤ ਲੱਗਦੀ ਹੈ, ਕਿੰਨਾ ਸਾਰਾ ਕੁਝ ਲੱਗਦਾ ਹੈ। ਤੁਸੀਂ ਵੀ ਆਪਣੇ ਸੁਪਨਾ ਜਿਹੜਾ ਪੂਰਾ ਕਰ ਸਕਦੇ ਹੋ। ਮੈਂ ਤਾਂ ਆਪਣਾ ਸੁਪਨਾ ਪੂਰਾ ਕਰ ਲਿਆ, ਹੁਣ ਮੈਂ ਤੁਹਾਡੇ ਸੁਪਨੇ ਪੂਰੇ ਕਰਨੇ ਨੇ। ਜਲਦੀ ਤੋਂ ਜਲਦੀ ਅਕੈਡਮੀ ਆਓ ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ।